ਮੁਰਦਾਬਾਦ, ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੂੰਹ ਹੀ ਲੁਕੋ ਲਿਆ ਉਹਨਾਂ।
ਉਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਸੰਯੁਕਤ ਕਿਸਾਨ ਮੋਰਚੇ ਨੂੰ ਮੀਟਿੰਗ ਦਾ ਸਮਾਂ ਦਿੱਤਾ ਗਿਆ ਸੀ। ਉਹ ਮੀਟਿੰਗ ਬੜੀ ਵਧੀਆ ਚੱਲ ਰਹੀ ਸੀ। ਪਤਾ ਨਹੀਂ ਇੱਕਦਮ ਕੀ ਹੋ ਗਿਆ, ਸਰਕਾਰ ਨੂੰ ਕੀ ਪ੍ਰੈਸ਼ਰ ਪੈ ਗਿਆ, ਕੀ ਸਰਕਾਰ ਨੂੰ ਹੋ ਗਿਆ ਵੀ ਸਾਡੇ ਮੁੱਖ ਮੰਤਰੀ ਸਾਹਿਬ ਵਿੱਚੇ ਮੀਟਿੰਗ ਛੱਡ ਕੇ ਵੀ ਮੈਂ ਨਹੀਂ ਮੀਟਿੰਗ ਕਰਨੀ, ਜੋ ਤੁਸੀਂ ਕਰਨਾ ਕਰ ਲਓ।
ਰਿਹਾ ਕਰੋ,
ਦੇਖੋ, ਅੱਜ ਸਵੇਰੇ ਜਿਹੜੀ ਮੰਦਭਾਗੀ ਹਰਕਤ ਨੂੰ ਅੰਜਾਮ ਦਿੱਤਾ ਹੈ ਪੰਜਾਬ ਸਰਕਾਰ ਨੇ, ਸਵੇਰੇ ਸਵੇਰੇ ਸਾਝਰੇ, ਦੇਖੋ ਕਿੱਡਾ ਬੜਾ ਧੱਕਾ ਹੈ, ਸਿੱਧਾ ਧੱਕਾ ਕਹਿ ਲਈਏ ਇਹਨੂੰ। ਫਿਰ ਇੱਕ ਪਾਸੇ ਯਾਰ ਤੁਸੀਂ ਮੀਟਿੰਗ ਨੂੰ ਬੁਲਾਇਆ ਕਰਦੇ ਕਿਸਾਨ ਆਗੂਆਂ ਨੂੰ, ਮੀਟਿੰਗ 'ਚ ਤੁਸੀਂ ਉਹਨਾਂ ਦੀ ਗੱਲਾਂ ਦਾ ਸਾਹਮਣਾ ਨਹੀਂ ਕਰ ਰਹੇ ਔਰ ਤੁਸੀਂ ਵਿੱਚੋਂ ਉੱਠ ਕੇ ਜਾਂਦੇ ਆ ਧਮਕੀ ਦੇ ਕੇ ਕਿ ਯਾਰ ਤੁਸੀਂ ਜੋ ਕਰਨਾ ਕਰ ਲਓ। ਲੋਕ ਤਾਂ ਫਿਰ ਕਰਨਗੇ, ਲੋਕਾਂ ਕੋਲ ਬਹੁਤ ਕੁਛ ਹੈ ਕਰਨ ਨੂੰ, ਲੋਕਾਂ ਕੋਲ ਬੈਠ।
ਗ੍ਰਿਫਤਾਰ ਸਾਥੀਆਂ ਨੂੰ ਰਿਹਾ ਕਰੋ, ਭਗਵੰਤ ਮਾਨ
ਰਿਹਾ ਕਰੋ, ਰਿਹਾ ਕਰੋ। ਸਾਡੇ ਇਲਾਕੇ ਦੇ ਮਾਸਟਰ ਗੁਰਨੈਲ ਸਿੰਘ ਜੀ ਦਾ ਨਾਂ ਲੈ ਲਈਏ, ਵੀਰ ਸਿੰਘ ਬੜਬੇਹਰਾਂ ਦਾ ਲੈ ਲਈਏ, ਕਾਮਰੇਡ ਰਣਜੀਤ ਸਰਥਲੀ ਦਾ ਲੈ ਲਈਏ, ਦਵਿੰਦਰ ਨੰਗਲੀ, ਸ਼ੇਰਾ, ਬਹੁਤ ਸਾਰੀ ਇਹ ਸਾਡੇ ਜ਼ਿਲ੍ਹੇ ਦੀ ਲੀਡਰਸ਼ਿਪ ਦੇ ਨਾਲ ਨਾਲ ਪੰਜਾਬ ਦੇ ਬੰਦੇ ਤੁਸੀਂ ਫੜੋ ਫੜਾਈ ਸ਼ੁਰੂ ਕਰ ਦਿੱਤੀ। ਇਹ ਮਾੜੀ ਪਿਰਤ ਪਾ ਰਹੇ ਆ ਫਿਰ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗ੍ਰਿਫਤਾਰ ਸਾਥੀਆਂ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗ੍ਰਿਫਤਾਰ ਸਾਥੀਆਂ ਨੂੰ ਰਿਹਾ ਕਰੋ, ਗ੍ਰਿਫਤਾਰ ਸਾਥੀਆਂ ਨੂੰ ਰਿਹਾ ਕਰੋ,
ਮੂੰਹ ਹੀ ਲੁਕੋ ਲਿਆ ਉਹਨਾਂ।
ਰਿਹਾ ਕਰੋ, ਰਿਹਾ ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਗ੍ਰਿਫਤਾਰ ਸਾਥੀਆਂ ਨੂੰ ਰਿਹਾ ਕਰੋ, ਭਗਵੰਤ ਮਾਨ ਮੁਰਦਾਬਾਦ,
ਰਿਹਾ ਕਰੋ, ਰਿਹਾ ਕਰੋ। ਮੁਰਦਾਬਾਦ, ਮੁਰਦਾਬਾਦ।
ਮੂਰਖ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗ੍ਰਿਫਤਾਰ ਸਾਥੀਆਂ ਨੂੰ ਰਿਹਾ ਕਰੋ, ਗ੍ਰਿਫਤਾਰ ਸਾਥੀਆਂ ਨੂੰ ਰਿਹਾ ਕਰੋ,
ਕਰ ਲਓ ਤੁਸੀਂ ਲਾਈਵ ਭਾਜੀ।
ਰਿਹਾ ਕਰੋ, ਰਿਹਾ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਹਾਂਜੀ,
ਹਾਂਜੀ, ਮੈਂ ਬਲਵੀਰ ਸਿੰਘ, ਸੀਨੀਅਰ ਮੀਤ ਪ੍ਰਧਾਨ, ਜਮਹੂਰੀ ਕਿਸਾਨ ਸਭਾ, ਜ਼ਿਲ੍ਹਾ ਰੋਪੜ।
ਕਿਆ ਲੋੜ ਪੈ ਗਈ ਸਵੇਰੇ ਸਵੇਰੇ ਕੰਮ ਕਾਰ ਛੱਡ ਕੇ ਐਵੇਂ ਇਕੱਠੇ ਹੋਣ ਦੀ?
ਇਸ ਵੇਲੇ ਸਾਡੀ ਜਿਹੜੀ ਤਿਆਰੀ ਉਹ ਕੇਂਦਰ ਸਰਕਾਰ ਦੇ ਖਿਲਾਫ ਜਿਹੜੇ ਸਾਰੇ ਹਿੰਦੁਸਤਾਨ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੂਬਿਆਂ ਦੇ ਰਾਜਧਾਨੀਆਂ ਦੇ ਵਿੱਚ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦੀ ਮੰਗ ਨੂੰ ਲੈ ਕੇ, ਕਿਸਾਨਾਂ ਦੀ ਕਰਜ਼ਾ ਮੁਆਫੀ ਦੀ ਮੰਗ ਨੂੰ ਲੈ ਕੇ ਔਰ ਹੋਰ ਜਿਹੜੀਆਂ ਮੰਗਾਂ ਹੈ, ਜਿਵੇਂ ਦਿੱਲੀ ਮੋਰਚੇ ਦੌਰਾਨ ਕਿਸਾਨਾਂ ਦੇ ਦਰਜ ਹੋਏ ਕੇਸ, ਲਖੀਮਪੁਰ ਖੀਰੀ ਵਾਲੇ ਸਾਥੀਆਂ ਦੇ ਉੱਤੇ ਜਿਹੜੇ ਦਰਜ ਹੋਏ ਕੇਸ, ਉਹਨਾਂ ਸਾਰੀਆਂ ਮੰਗਾਂ ਨੂੰ ਹੱਲ ਕਰਾਉਣ ਦੇ ਲਈ ਕੇਂਦਰ ਦੇ ਖਿਲਾਫ ਵੱਡਾ ਅੰਦੋਲਨ ਜਿਹੜਾ ਸਾਰੇ ਦੇਸ਼ ਦੇ ਵਿੱਚ ਵਿੱਢਿਆ ਜਾ ਰਿਹਾ ਸੀ।
ਔਰ ਉਹਦੇ ਨਾਲ ਹੀ ਪੰਜਾਬ ਦੀ ਸਰਕਾਰ ਦੇ ਨਾਲ ਸੰਬੰਧਿਤ ਜਿਹੜੀਆਂ ਮੰਗਾਂ ਸੀ, ਉਹਨਾਂ ਦੇ ਲਈ ਕੱਲ੍ਹ ਸੰਯੁਕਤ ਕਿਸਾਨ ਮੋਰਚੇ ਦੀ ਪੰਜਾਬ ਦੀ ਲੀਡਰਸ਼ਿਪ ਦੀ ਮੁੱਖ ਮੰਤਰੀ ਦੇ ਨਾਲ ਮੀਟਿੰਗ ਹੋਈ, ਜਿਹਦੇ ਵਿੱਚ ਮੁੱਖ ਮੰਤਰੀ ਦਾ ਰਵੱਈਆ ਜਿਹੜਾ ਉਹ ਕਿਸਾਨਾਂ ਦੇ ਲੀਡਰਾਂ ਪ੍ਰਤੀ ਔਰ ਕਿਸਾਨੀ ਮੰਗਾਂ ਪ੍ਰਤੀ ਜਿਹੜਾ ਉਹ ਬਹੁਤ ਨਮੋਸ਼ੀ ਭਰਿਆ ਰਿਹਾ, ਜਿਹਦੇ ਕਰਕੇ ਬਹਿਦਵਾਸੀ ਦੇ ਵਿੱਚ ਆ ਕੇ ਬੁਖਲਾ ਕੇ ਪੰਜਾਬ ਦੀ ਸਰਕਾਰ ਨੇ ਕਿਸਾਨ ਆਗੂ ਜਿਹੜੇ ਗ੍ਰਿਫਤਾਰ ਕਰਨੇ ਸ਼ੁਰੂ ਕਰ ਦਿੱਤੇ ਹੈ। ਔਰ ਸਾਡੇ ਵੀ ਜਿਹੜੇ ਜ਼ਿਲ੍ਹੇ ਦੀ ਲੀਡਰਸ਼ਿਪ ਸੀ, ਇੱਥੇ ਸਾਡੇ ਜਿਹੜੇ ਕਿਰਤੀ ਕਿਸਾਨ ਮੋਰਚੇ ਦੀ, ਕੁੱਲ ਹਿੰਦ ਕਿਸਾਨ ਸਭਾ ਦੀ, ਜਮਹੂਰੀ ਕਿਸਾਨ ਸਭਾ ਦੀ, ਉਹ ਸਾਥੀ ਤੜਕਸਾਰ ਜਿਹੜੇ ਉਹ ਪੰਜ ਵਜੇ ਘਰੋਂ ਚੱਕ ਲਿਆ, ਜਿਹੜੀ ਕਿ ਬਹੁਤ ਹੀ ਮੰਦਭਾਗੀ ਕਾਰਵਾਈ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਸੀ ਕਿ ਉਹ ਪੰਜਾਬ ਨਾਲ ਸੰਬੰਧਿਤ ਮੰਗਾਂ ਜਿਹੜੀਆਂ ਉਹਦੇ ਨਾਲ ਆਗੂਆਂ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਮੰਨਣ ਦਾ ਯਤਨ ਕਰਦੀ ਔਰ ਕੇਂਦਰ ਦੇ ਨਾਲ ਲੜਾਈ ਦੇ ਵਿੱਚ ਆਪ ਧਿਰ ਨਾ ਬਣਦੇ। ਪਰ ਪੰਜਾਬ ਦੀ ਸਰਕਾਰ ਨੇ ਇਸ ਤਰ੍ਹਾਂ ਦਾ ਰਵੱਈਆ ਜਿਹੜਾ ਅਖਤਿਆਰ ਕੀਤਾ ਹੈ, ਉਹ ਇਹਨਾਂ ਲਈ ਘਾਤਕ ਸਿੱਧ ਹੋਏਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਘੋਲ ਹੈ, ਇਹਨੂੰ ਹੋਰ ਤਿੱਖਾ ਕੀਤਾ ਜਾਏਗਾ।
ਪ੍ਰੋਟੈਕਸ਼ਨ ਦੇ ਦਿਓ।
ਮੈਂ ਧਰਮਪਾਲ ਸੈਣੀ, ਕਨਵੀਨਰ ਸੰਯੁਕਤ ਕਿਸਾਨ ਮੋਰਚਾ ਰੋਪੜ, ਸਕੱਤਰ ਜਮਹੂਰੀ ਕਿਸਾਨ ਸਭਾ ਰੋਪੜ ਜੀ।
ਕੀ ਗੱਲ ਹੋ ਗਈ, ਸਵੇਰੇ ਸਵੇਰੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਕੱਲ੍ਹ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਸੰਯੁਕਤ ਕਿਸਾਨ ਮੋਰਚੇ ਨੂੰ ਮੀਟਿੰਗ ਦਾ ਸਮਾਂ ਦਿੱਤਾ ਗਿਆ ਸੀ, ਉਹ ਮੀਟਿੰਗ ਬੜੀ ਵਧੀਆ ਚੱਲ ਰਹੀ ਸੀ। ਪਤਾ ਨਹੀਂ ਇੱਕਦਮ ਕੀ ਹੋ ਗਿਆ, ਸਰਕਾਰ ਨੂੰ ਕੀ ਪ੍ਰੈਸ਼ਰ ਪੈ ਗਿਆ, ਕੀ ਸਰਕਾਰ ਨੂੰ ਹੋ ਗਿਆ ਵੀ ਸਾਡੇ ਮੁੱਖ ਮੰਤਰੀ ਸਾਹਿਬ ਵਿੱਚੇ ਮੀਟਿੰਗ ਛੱਡ ਕੇ ਵੀ ਮੈਂ ਨਹੀਂ ਮੀਟਿੰਗ ਕਰਨੀ, ਜੋ ਤੁਸੀਂ ਕਰਨਾ ਕਰ ਲਓ। ਇਹ ਇੱਕ ਵੰਗਾਰ ਕੇ ਗਏ। ਵੰਗਾਰ ਉਹਨਾਂ ਨੂੰ ਦਿੱਤੀ ਹੈ ਜਿਨ੍ਹਾਂ ਨੇ ਇਹਨਾਂ ਦੀ ਸਰਕਾਰ ਬਣਾਈ ਤੀ, ਜਿਨ੍ਹਾਂ ਨੇ ਦੋ ਮਾੜਿਆਂ ਨੂੰ ਕੱਢ ਕੇ ਇੱਕ ਇਹਨੂੰ ਲਿਆਉਣ ਦੀ ਕੋਸ਼ਿਸ਼ ਕੀਤੀ ਸੀਗੀ। ਪਰ ਇਹ ਸਭ ਤੋਂ ਪਹਿਲਾਂ, ਮੇਰੀ ਉਮਰ ਪੰਜਾਹ ਸਾਲ ਹੈ, ਅੱਜ ਪਹਿਲੀ ਵਾਰ ਹੋਇਆ ਵੀ ਕਿਸਾਨ ਲੀਡਰਾਂ ਨੂੰ ਤੜਕਸਾਰ ਇਸ ਤਰ੍ਹਾਂ ਚੱਕਿਆ ਗਿਆ। ਅਸੀਂ ਕੱਲ੍ਹ ਬੜੇ ਖੁਸ਼ ਸੀਗੇ ਬਈ ਮੀਟਿੰਗ ਹੋਊਗੀ, ਮੀਟਿੰਗ ਦੇ ਵਿੱਚ ਮੰਗਾਂ ਮੰਨ ਲਈਆਂ ਜਾਣਗੀਆਂ, ਕਿਸਾਨ ਆਪਣੇ ਕੰਮ ਲੱਗਣਗੇ, ਕਿਉਂਕਿ ਧਰਨਾ ਦੇਣਾ ਸਾਡਾ ਕੋਈ ਸ਼ੌਂਕ ਨਹੀਂ ਹੈ, ਅਸੀਂ ਕੋਈ ਵਿਹਲੇ ਨਹੀਂ ਹੈ, ਸਾਡੀਆਂ ਫਸਲਾਂ ਦੀ ਕਟਾਈਆਂ ਬਿਜਾਈਆਂ ਚੱਲ ਰਹੀਆਂ। ਪਰ ਕੱਲ੍ਹ ਜੋ ਪੂਰਾ ਦਿਨ, ਪਰ ਕੱਲ੍ਹ ਦੀ ਰਾਤ ਸਰਕਾਰ ਨਸ਼ਾ ਤਸਕਰਾਂ ਨੂੰ ਫੜ ਰਹੀ, ਜਿੱਥੇ ਤੱਕ ਮੇਰੀ ਮੇਰਾ ਮੇਰੀ ਸੋਚ ਹੈ, ਨਸ਼ਾ ਤਸਕਰਾਂ ਨੂੰ ਫੜ ਰਹੀ ਸੀ। ਜਾਂ ਤਾਂ ਇਹਨਾਂ ਨੂੰ ਕਿਸੇ ਬੜੇ ਕਾਰਪੋਰੇਟ ਦਾ ਜਾਂ ਕਿਸੇ ਬੜੇ ਨਸ਼ਾ ਤਸਕਰ ਦਾ ਇਹਨਾਂ ਨੂੰ ਬੜੀ ਕੋਈ ਆਫਰ ਆਈ ਵੀ ਤੁਸੀਂ ਨਸ਼ਾ ਤਸਕਰਾਂ ਨੂੰ ਛੱਡ ਕੇ ਕਿਸਾਨ ਲੀਡਰਾਂ ਨੂੰ ਫੜਨਾ ਸ਼ੁਰੂ ਕਰ ਦਿਓ। ਮੇਰੀ ਜਿਹੜੀ ਆਪਣੀ ਓਪੀਨੀਅਨ ਹੈ, ਇਹਨਾਂ ਨੇ ਨਸ਼ਾ ਤਸਕਰਾਂ ਨੂੰ ਛੱਡ ਕੇ ਸਾਡੇ ਤੜਕਸਾਰ ਕਿਸਾਨ ਲੀਡਰਾਂ ਨੂੰ ਇਸ ਤਰ੍ਹਾਂ ਚੱਕ ਲਿਆ ਜਿਵੇਂ ਕਿ ਅਸੀਂ ਕੋਈ ਬਹੁਤ ਬੜਾ ਕ੍ਰਾਈਮ ਕਰਦੇ ਹੋਈਏ, ਅਸੀਂ ਸਮਾਜ ਦੇ ਵਾਸਤੇ ਬਹੁਤ ਬੜਾ ਧੱਬਾ ਬਣ ਗਏ ਹੋਈਏ। ਇਹ ਉਹੀ ਬਾਨਵੇਂ ਅਸੀਂ ਜਿਤਾ ਕੇ ਜਿਹੜੇ ਭੇਜੇ ਤੇ ਇਹ ਸਾਡੇ ਨਾਲ ਦਿੱਲੀ ਦਰੀਆਂ ਦੇ ਉੱਤੇ ਪੈਂਦੇ ਹੁੰਦੇ ਤੇ।
ਦੇਖੋ, ਅੱਜ ਸਵੇਰੇ ਜਿਹੜੀ ਮੰਦਭਾਗੀ ਹਰਕਤ ਨੂੰ ਅੰਜਾਮ ਦਿੱਤਾ ਹੈ ਪੰਜਾਬ ਸਰਕਾਰ ਨੇ, ਸਵੇਰੇ ਸਵੇਰੇ ਸਾਝਰੇ, ਦੇਖੋ ਕਿੱਡਾ ਬੜਾ ਧੱਕਾ ਹੈ, ਸਿੱਧਾ ਧੱਕਾ ਕਹਿ ਲਈਏ ਇਹਨੂੰ। ਵੀ ਇੱਕ ਪਾਸੇ ਯਾਰ ਤੁਸੀਂ ਮੀਟਿੰਗ ਨੂੰ ਬੁਲਾਇਆ ਕਰਦੇ ਕਿਸਾਨ ਆਗੂਆਂ ਨੂੰ, ਮੀਟਿੰਗ 'ਚ ਤੁਸੀਂ ਉਹਨਾਂ ਦੀ ਗੱਲਾਂ ਦਾ ਸਾਹਮਣਾ ਨਹੀਂ ਕਰ ਰਹੇ ਔਰ ਤੁਸੀਂ ਵਿੱਚੋਂ ਉੱਠ ਕੇ ਜਾਂਦੇ ਆ ਧਮਕੀ ਦੇ ਕੇ ਕਿ ਯਾਰ ਤੁਸੀਂ ਜੋ ਕਰਨਾ ਕਰ ਲਓ। ਲੋਕ ਤਾਂ ਫਿਰ ਕਰਨਗੇ, ਲੋਕਾਂ ਕੋਲ ਬਹੁਤ ਕੁਛ ਹੈ ਕਰਨ ਨੂੰ, ਲੋਕਾਂ ਕੋਲ ਬੈਲਟ ਪੇਪਰ ਵੀ ਹੈ, ਲੋਕਾਂ ਕੋਲ ਡੱਬੇ ਵੀ ਹੈ, ਲੋਕਾਂ ਕੋਲ ਤੁਹਾਡਾ ਪਿੰਡਾਂ 'ਚ ਵਿਰੋਧ ਕਰਨ ਨੂੰ ਵੀ ਰਸਤਾ ਖੁੱਲ੍ਹਾ ਹੈ। ਲੜਾਈ ਤਾਂ ਚੱਲ ਰਹੀ ਸੀ ਐਮ ਐਸ ਪੀ ਔਰ ਬਾਕੀ ਚੀਜ਼ਾਂ ਨੂੰ ਲੈ ਕੇ ਕੇਂਦਰ ਨਾਲ, ਤੁਸੀਂ ਉੜਦਾ ਉੜਦਾ ਤੀਰ ਐਵੇਂ ਰਸਤੇ 'ਚ ਫੜ ਲਿਆ, ਤੁਹਾਤੋਂ ਨਹੀਂ ਹੁੰਦਾ। ਤੁਸੀਂ ਇਮਾਨਦਾਰੀ ਨਾਲ, ਤੁਹਾਡੀ ਮੰਤਰੀ ਕਹਿੰਦੀ ਰਹੀ ਵੀ ਜੀ ਅਸੀਂ ਸਾਰੀਆਂ ਚੀਜ਼ਾਂ ਪਰ ਐਮ ਐਸ ਪੀ ਦੇਵਾਂਗੇ ਜਾਂ ਫਲਾਨਾ ਦੇਵਾਂਗੇ, ਤੁਸੀਂ ਇਮਾਨਦਾਰੀ ਨਾਲ ਇਹ ਗੱਲ ਮੰਨੋ ਵੀ ਸਾਨੂੰ ਨਹੀਂ ਪਤਾ ਤਾਂ ਅਸੀਂ ਹੁਣ ਭੋਲਪਣੇ 'ਚ ਗਲਤੀ ਕਰੀ ਹੈ, ਇਹ ਤਾਂ ਗੱਲ ਬਣਦੀ। ਤੁਸੀਂ ਸਵੇਰੇ ਹੀ ਸਾਡੇ ਇਲਾਕੇ ਦੇ ਮਾਸਟਰ ਗੁਰਨੈਬ ਸਿੰਘ ਜੀ ਦਾ ਨਾਂ ਲੈ ਲਈਏ, ਵੀਰ ਸਿੰਘ ਬੜਬੇਹਰਾਂ ਦਾ ਲੈ ਲਈਏ, ਕਾਮਰੇਡ ਰਣਜੀਤ ਸਰਥਲੀ ਦਾ ਲੈ ਲਈਏ, ਦਵਿੰਦਰ ਨੰਗਲੀ, ਸ਼ੇਰਾ, ਬਹੁਤ ਸਾਰੀ ਇਹ ਸਾਡੇ ਜ਼ਿਲ੍ਹੇ ਦੀ ਲੀਡਰਸ਼ਿਪ ਦੇ ਨਾਲ ਨਾਲ ਪੰਜਾਬ ਦੇ ਬੰਦੇ ਤੁਸੀਂ ਫੜੋ ਫੜਾਈ ਸ਼ੁਰੂ ਕਰ ਦਿੱਤੀ। ਇਹ ਮਾੜੀ ਪਿਰਤ ਪਾ ਰਹੇ ਆ। ਫਿਰ ਤੁਹਾਡਾ ਬਦਲਾਵ ਨਾਲੇ ਅੰਤਰ ਕਿਆ ਹੋਇਆ? ਤੁਸੀਂ ਤਾਂ ਇਹੀ ਗੱਲ ਕਹਿੰਦੇ ਤੇ ਬਾਰ-ਬਾਰ ਵੀ ਅਸੀਂ ਉਹ ਪੁਰਾਣਾ ਸੱਤਰ ਸਾਲ ਦਾ ਸਿਸਟਮ ਬਦਲ ਦੇਣਾ, ਫਲਾਨਾ ਬਦਲ ਦੇਣਾ। ਹਾਂ, ਇੱਕੇ ਬਦਲਿਆ ਵੀ ਤੁਸੀਂ ਨਾਅਰੇ ਜਿਹੜੇ ਲਾਉਂਦੇ ਤੇ ਦੂਜਿਆਂ ਖਿਲਾਫ, ਹੁਣ ਤੁਸੀਂ ਸਾਰੇ ਸਰਕਾਰ ਦੇ ਗੁਣ ਗਾ ਰਹੇ ਆ, ਬਾਕੀਆਂ ਨੂੰ ਤੁਸੀਂ ਫਿਰ ਦਬਾ ਰਹੇ ਆ। ਉਹ ਲੋਕ ਤਾਂ ਉੱਥੇ ਖੜ੍ਹੇ ਆ ਵਿਚਾਰੇ, ਮੰਗ ਕਿਆ ਰਹੇ ਆ ਵੀ ਸਾਡੀ ਫਸਲਾਂ ਪਰ ਜਦ ਤੁਸੀਂ ਇੱਕ ਰਿੰਨ ਦਾ ਪੈਕਟ, ਇੱਕ ਸਰਫ ਦਾ ਪੈਕਟ, ਇੱਕ ਸ਼ੈਂਪੂ ਦਾ ਰੁਪਈਏ ਵਾਲਾ ਪੱਤਾ, ਹਰੇਕ ਚੀਜ਼ ਦਾ ਐਮ ਆਰ ਪੀ ਲਿਖ ਕੇ ਲਾਇਆ ਵਾ, ਤਾਂ ਕਿਸਾਨ ਦੇ ਕਣਕ, ਦਾਲ, ਝੋਨੇ ਜਾਂ ਹੋਰ ਉਤਪਾਦ ਪਰ ਇਹ ਕਿਉਂ ਨਹੀਂ ਲੱਗ ਸਕਦਾ? ਜੇ ਨਹੀਂ ਲੱਗ ਸਕਦਾ, ਇਹੀ ਮਿਲੀ ਭੁਗਤ ਹੈ। ਕਿੱਡੀ ਬੜੀ ਤਰਾਸਦੀ ਹੈ। ਆ ਬਹਿਣ ਮੁਹਿੰਮ ਸ਼ੁਰੂ ਹੋਈ ਜਦ ਦੀ ਆ ਪ੍ਰਦੂਸ਼ਣ ਪੈਂਦਾ ਪਾਣੀ ਵਿੱਚ ਦਿਖਾਇਆ, ਔਰ ਸੂਬੇ ਦੇ ਮੁੱਖ ਮੰਤਰੀ ਜੀ ਨੇ ਫਟਾਫਟ 'ਚ ਇੱਕ ਕੈਬਨਿਟ ਮੀਟਿੰਗ ਬੁਲਾਈ ਜੀ, ਉੱਨੀਵਾਂ ਰਾਜ ਬਣ ਗਿਆ ਜੀ ਪੰਜਾਬ। ਕਿਸ ਵਾਸਤੇ ਜੀ? ਸੁਣ ਲਓ ਤੁਸੀਂ ਵੀ ਵੀ ਜੀ, ਜਲ ਪ੍ਰਦੂਸ਼ਿਤ ਕਰਨ ਵਾਲਿਆਂ ਨੂੰ ਹੁਣ ਸਜ਼ਾ ਨਹੀਂ, ਜੁਰਮਾਨਾ ਹੋਣਾ। ਇਹ ਸਿੱਧੀ ਸਿੱਧੀ ਢਿੱਲ ਹੈ, ਇਹ ਸਿੱਧੀ ਸਿੱਧੀ ਵਪਾਰਕ ਉਦਯੋਗਿਕ ਅਦਾਰਿਆਂ ਨਾਲ ਸੈਟਿੰਗ ਹੈ। ਔਰ ਮੈਂ ਇਸ ਗੱਲ ਦਾ, ਚਲੋ ਮੁੱਦਾ ਅੱਜ ਦਾ ਇਹ ਹੈ ਵੀ ਕਿਸਾਨਾਂ ਦੀ ਫੜੋ ਫੜੀ ਦੇ ਵਿੱਚ ਇਹ ਦੇਖੋ ਕੰਮ ਮਾੜਾ ਹੈ ਔਰ ਲੋਕ ਇਸ ਗੱਲ ਤੇ ਬੜੇ ਤਰਸਦ ਹੈ। ਤੁਹਾਡੇ ਲੀਡਰ, ਤੁਹਾਡੀ ਪਾਰਟੀ ਦੇ ਵਰਕਰ ਕਿਸੇ ਕਿਸੇ ਘਰ 'ਚ ਹੋਣੇ, ਕਿਸਾਨ ਹਰੇਕ ਘਰ 'ਚ ਹੈ। ਉਹ ਦੇਖ ਲਓ ਸਵੇਰ ਦਾ ਦ੍ਰਿਸ਼, ਧੜਾ ਧੜ ਕੈਨੀਆਂ ਦੁੱਧਾਂ ਦੀਆਂ ਭਰੀਆਂ ਆ ਰਹੀਆਂ। ਸਾਡਾ ਇਲਾਕਾ ਕਿਸਾਨੀ ਨਾਲ ਸੰਬੰਧਿਤ ਹੈ। ਧੜਾ ਧੜ ਲੋਕ ਖੇਤਾਂ ਦੇ ਵਿੱਚ ਆਪਣਾ ਕਿਰਤ ਕਰਨ ਦੇ ਵਿੱਚ ਲੱਗੇ ਆ। ਯਾਰ ਤੁਸੀਂ ਕਿਹਨੂੰ ਕਿਹਨੂੰ ਫੜੋਗੇ? ਸਾਨੂੰ ਸਾਰੇ ਇਲਾਕੇ ਨੂੰ ਤੁਸੀਂ ਚੱਕ ਅੰਦਰ ਦੇ ਦਿਓ, ਇੱਥੇ ਦੱਸ ਦਿਓ ਵੀ ਇੱਥੇ ਜੀ ਹਿਟਲਰ ਦਾ ਰਾਜ ਚੱਲ ਰਿਹਾ ਏ। ਕੋਈ ਨਹੀਂ, ਡੇਢ ਸਾਲ ਲੋਕਾਂ ਨੇ ਫਿਰ ਕੱਟ ਲੈਣਾ, ਧੱਕਾ ਬਰਦਾਸ਼ਤ ਨਹੀਂ ਕਰਨਾ। ਜੋ ਇਹ ਜਥੇਬੰਦੀਆਂ, ਦੇਖੋ ਅਸੀਂ ਤਾਂ ਇਹਦੇ ਸਹਾਇਕ ਸਾਥੀ ਹੈ, ਜੋ ਇਹ ਫੈਸਲਾ ਲਓਗੇ ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਵਾਂਗੇ, ਪਰ ਬਜਰ ਗਲਤੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕੀਤੀ ਗਈ ਹੈ ਜੋ ਨਾ ਕਾਬਲੇ ਸਹਿਣਯੋਗ, ਨਾ ਕਾਬਲੇ ਬਰਦਾਸ਼ਤ ਹੈ।